ਹਾਂਜੀ ਕਿਸਾਨ ਵੀਰੋ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਸਵਾਗਤ ਹੈ ਤੁਹਾਡਾ Agriculture Information Punjabi channel 'ਚ। ਮੈਂ ਡਾਕਟਰ ਗੁਰਮਿੰਦਰ ਸਿੰਘ ਬਰਾੜ। ਬਹੁਤ ਸਾਰੇ ਕਿਸਾਨ ਵੀਰਾਂ ਦੇ ਸਵਾਲ ਆ ਰਹੇ ਹੈ ਕਿ ਝੋਨੇ ਦੀ ਫਸਲ ਦੇ ਵਿੱਚ ਜਿਹੜੇ ਪੱਤਿਆਂ ਦਾ ਪੀਲਾਪਣ ਹੈ, ਥੱਲੇ ਵਾਲੇ ਪੱਤੇ ਕਈ ਥਾਵਾਂ 'ਤੇ ਮੱਚ ਰਹੇ, ਕਈ ਥਾਵਾਂ 'ਤੇ ਜੰਗਾਲੇ ਭੂਰੇ ਰੰਗ ਦੇ ਹੈ, ਕਈ ਥਾਵਾਂ 'ਤੇ ਉੱਪਰੋਂ ਨਵੇਂ ਨਿਕਲ ਰਹੇ ਪੱਤੇ ਪੀਲੇ ਪੈ ਰਹੇ ਆ, ਖਾਸ ਤੌਰ 'ਤੇ ਜਿਹੜੀ ਸਿੱਧੀ ਬਿਜਾਈ ਵਾਲਾ ਝੋਨਾ ਜਾਂ ਰੇਤਲੀ ਜ਼ਮੀਨ ਹੈ। ਅਤੇ ਇਸ ਤੋਂ ਇਲਾਵਾ ਜਿਹੜੇ ਹੋਰ ਵੱਖ-ਵੱਖ ਤੱਤਾਂ ਦੀਆਂ ਘਾਟਾਂ ਝੋਨੇ ਦੇ ਵਿੱਚ ਆਉਂਦੀਆਂ, ਉਹਦੇ ਬਾਰੇ ਆਪਾਂ ਡਿਟੇਲ 'ਚ ਜਾਣਕਾਰੀ ਸਾਂਝੀ ਕਰਾਂਗੇ। ਜੇ ਕੋਈ ਨਵੇਂ ਕਿਸਾਨ ਵੀਰ ਜੁੜੇ ਹੋਣ, ਬੇਨਤੀ ਹੈ ਕਿ ਚੈਨਲ ਸਬਸਕ੍ਰਾਈਬ ਕਰਕੇ ਬੈਲ ਵਾਲਾ ਬਟਨ ਦੱਬ ਲਓ ਤਾਂ ਕਿ ਹਰ ਇੱਕ ਨਵੀਂ ਵੀਡੀਓ, ਨਵੀਂ ਜਾਣਕਾਰੀ ਤੁਹਾਡੇ ਤੱਕ ਪਹੁੰਚਦੀ ਰਹੇ। ਸਭ ਤੋਂ ਪਹਿਲਾਂ ਤਾਂ ਕਿਸਾਨ ਵੀਰੋ, ਮੈਂ ਹਰ ਇੱਕ ਵੀਡੀਓ 'ਚ ਤੁਹਾਡੇ ਨਾਲ ਜ਼ਿਕਰ ਕਰਦਾ ਹੁੰਦਾ ਕਿ ਜਿਹੜੀਆਂ ਖਾਦਾਂ, ਜਿਹਦੇ ਵਿੱਚ ਆਪਾਂ ਨਾਈਟ੍ਰੋਜਨ, ਫਾਸਫੋਰਸ, ਪੋਟਾਸ਼, ਜ਼ਿੰਕ, ਲੋਹੇ ਤੱਤ ਦੀਆਂ ਜਿਹੜੀਆਂ ਹੈਗੀਆਂ ਸਪਰੇਆਂ ਕਰਨੀਆਂ ਨੇ ਜ਼ਰੂਰਤ ਅਨੁਸਾਰ। ਅਤੇ ਜਿਹੜੀ ਯੂਰੀਆ ਆਪਾਂ ਪਾਉਣੀ ਆ, ਉਹ ਖੇਤ ਦੇ ਵਿੱਚ ਕੋਸ਼ਿਸ਼ ਕਰੋ ਪਾਣੀ ਖੜ੍ਹਾ ਨਾ ਹੋਵੇ ਜਾਂ ਬਹੁਤ ਘੱਟ ਹੋਵੇ। ਬਹੁਤ ਸਾਰੇ ਕਿਸਾਨ ਵੀਰਾਂ ਨੇ ਯੂਰੀਆ ਦੀਆਂ 2-3 ਕਿਸ਼ਤਾਂ ਜਦੋਂ ਪਾਉਂਦੇ ਨੇ ਤਾਂ ਖੇਤ 'ਚ ਪਾਣੀ ਖੜ੍ਹਾ ਹੀ ਹੁੰਦਾ, ਅਤੇ ਲਗਾਤਾਰ ਖੇਤ 'ਚ ਖੜ੍ਹਾ ਪਾਣੀ ਰਹਿਣ ਦੇ ਨਾਲ ਜਿਹੜੇ ਨਾਈਟ੍ਰੋਜਨ ਦੇ, ਯੂਰੀਆ ਦੇ ਲੋਸ ਆ ਉਹ ਵੱਧ ਜਾਂਦੇ ਆ ਅਤੇ ਪੱਤਿਆਂ ਦਾ ਪੀਲਾਪਣ, ਜਿਹੜੇ ਖਾਸ ਤੌਰ 'ਤੇ ਪੁਰਾਣੇ ਪੱਤੇ ਪੀਲੇ ਹੁੰਦੇ ਆ, ਉਹ ਹੈਗੀ ਨਾਈਟ੍ਰੋਜਨ ਦੀ ਘਾਟ। ਕਿਸਾਨ ਵੀਰੋ, ਸਾਰੇ ਖੇਤ ਦੇ ਵਿੱਚ ਇੱਕ ਸਾਰ ਜਿਹੜੇ ਥੱਲੇ ਵਾਲੇ ਪੁਰਾਣੇ ਪੱਤੇ ਆ ਉਹ ਪੀਲਾਪਣ ਜਿਹੜੇ ਹੈਗੇ ਆ ਦਿਖਾਉਂਦੇ ਆ। ਤਾਂ ਇਹ ਵਿੱਚ ਆਪਾਂ ਨੂੰ ਜਿਹੜੀ ਹੈਗੀ ਆ ਯੂਰੀਆ ਪਾਉਣ ਸਮੇਂ ਦੂਜੀ ਤੇ ਤੀਜੀ ਕਿਸ਼ਤ ਖਾਸ ਤੌਰ 'ਤੇ ਕਿ ਜਿਹੜਾ ਖੇਤ ਦੇ ਵਿੱਚ ਪਾਣੀ ਬਹੁਤ ਘੱਟ ਹੋਵੇ ਜਾਂ ਨਾ ਹੋਵੇ, ਕੋਸ਼ਿਸ਼ ਕਰੋ ਸ਼ਾਮ ਦੇ ਵੇਲੇ ਯੂਰੀਆ ਪਾਓ ਅਤੇ ਉਦੋਂ ਦੂਜੇ ਤੀਜੇ ਦਿਨ ਪਾਣੀ ਲਾ ਦਿਓ, ਤਾਂ ਜਿਹੜੇ ਯੂਰੀਆ ਦੇ ਤੁਹਾਨੂੰ ਰਿਜ਼ਲਟ ਹੈ, ਜੇ ਤੁਸੀਂ ਖੇਤ 'ਚ ਇੱਕ ਗੱਟਾ ਖੜ੍ਹੇ ਪਾਣੀ 'ਚ ਪਾਤਾ ਅਤੇ ਜੇ ਉਹਦੀ ਜਗ੍ਹਾ 'ਤੇ 25-30 ਕਿੱਲੋ, 35 ਕਿੱਲੋ ਖਾਦ ਤੁਸੀਂ ਪਾਣੀ ਜਿਹੜਾ ਹੈਗਾ ਘੱਟ ਹੋਵੇ ਜਾਂ ਨਾ ਹੋਵੇ, ਖੇਤ 'ਚ ਮਿੱਟੀ ਗਿੱਲੀ ਹੋਵੇ ਅਤੇ ਉਦੋਂ ਦੂਜੇ ਤੀਜੇ ਦਿਨ ਪਾਣੀ ਲਾਓ, ਤਾਂ ਉਹ ਯੂਰੀਆ ਦਾ ਰਿਜ਼ਲਟ ਆਪਾਂ ਨੂੰ ਖੜ੍ਹੇ ਪਾਣੀ ਦੇ ਵਿੱਚ ਯੂਰੀਆ ਪਾਈ ਨਾਲੋਂ ਜ਼ਿਆਦਾ ਮਿਲਦਾ। ਇਸੇ ਕਰਕੇ ਆਪਣੀ ਯੂਰੀਆ ਦੀ ਡੋਜ਼ ਹੈ ਜਿਹੜੀ ਖੇਤ 'ਚ ਵੱਧ ਜਾਂਦੀ ਹੈ। ਇਹ ਖਾਸ ਧਿਆਨ ਰੱਖਣ ਯੋਗ ਗੱਲ ਹੈ। ਫਾਸਫੋਰਸ ਦੀ ਘਾਟ ਬਹੁਤੀ ਕਿਸਾਨ ਵੀਰੋ ਜਿਹੜੀ ਹੈਗੀ ਹੈ ਇਹਦੀ ਝੋਨੇ ਦੀ ਫਸਲ ਦੇ ਵਿੱਚ ਨਜ਼ਰ ਨਹੀਂ ਆਉਂਦੀ, ਫਿਰ ਵੀ ਜਿਹੜੇ ਹੈਗੇ ਆ ਪੁਰਾਣੇ ਪੱਤੇ ਲਾਲ ਜਾਮਣੀ ਰੰਗ ਦੀ ਜਿਹੜੀ ਭਾਅ ਮਾਰਦੇ ਆ ਜੇ ਫਾਸਫੋਰਸ ਦੀ ਘਾਟ ਹੋਵੇ। ਵੈਸੇ ਜ਼ਿਆਦਾਤਰ ਖੇਤਾਂ ਦੇ ਵਿੱਚ ਫਾਸਫੋਰਸ ਦੀ ਘਾਟ ਨਹੀਂ ਆਉਂਦੀ, ਕਿਉਂਕਿ ਕਣਕ ਨੂੰ ਵੀ ਆਪਾਂ DAP ਪਾਈ ਹੁੰਦੀ ਹੈ ਅਤੇ ਝੋਨੇ ਦੀ ਫਸਲ ਦੇ ਵਿੱਚ ਵੀ ਬਹੁਤ ਸਾਰੇ ਕਿਸਾਨ ਵੀਰ ਸੁਪਰ ਜਾਂ ਕੁਝ ਕਿਸਾਨ ਵੀਰ DAP ਦੀ ਵਰਤੋਂ ਕਰਦੇ ਆ, ਪਰ DAP ਦੀ ਬਿਲਕੁਲ ਵੀ ਝੋਨੇ ਦੀ ਫਸਲ ਦੇ ਵਿੱਚ ਜ਼ਰੂਰਤ ਨਹੀਂ ਹੁੰਦੀ। ਫਾਸਫੋਰਸ ਦੀ ਘਾਟ ਬਹੁਤ ਘੱਟ ਜਿਹੜੀ ਹੈ ਘਾਟ ਹੈ ਝੋਨੇ ਦੀ ਫਸਲ 'ਚ ਨਜ਼ਰ ਆਉਂਦੀ ਹੈ, ਪਰ ਨਿਸ਼ਾਨੀਆਂ ਤੁਹਾਨੂੰ ਮੈਂ ਜਿਹੜੀਆਂ ਖੇਤ ਦੇ ਵਿੱਚ ਘਾਟ ਦੀਆਂ ਜਿੱਥੇ ਕਿਤੇ ਵੀ ਆਉਂਦੀ ਹੈ, ਇਸ ਤਰ੍ਹਾਂ ਦੀਆਂ ਨਿਸ਼ਾਨੀਆਂ ਨਜ਼ਰ ਆਉਂਦੀਆਂ ਨੇ। ਇਹ ਤੋਂ ਬਾਅਦ ਗੱਲ ਆਪਾਂ ਕਰਦੇ ਹਾਂ ਪੋਟਾਸ਼ ਤੱਤ ਦੀ ਘਾਟ ਦੀਆਂ ਨਿਸ਼ਾਨੀਆਂ। ਕਿਸਾਨ ਵੀਰੋ, ਪੁਰਾਣੇ ਪੱਤੇ ਸਾਈਡਾਂ ਤੋਂ, ਕਿਨਾਰਿਆਂ ਤੋਂ ਮੱਚਦੇ ਆ, ਨੋਕਾਂ ਵੀ ਪੱਤਿਆਂ ਦੀਆਂ ਮੱਚ ਜਾਂਦੀਆਂ ਨੇ ਅਤੇ ਕਿਨਾਰਿਆਂ ਤੋਂ ਲਾਲ ਪੀਲੀ ਭਾਅ ਮਾਰਦੀ ਹੈ, ਜਿਹੜੀ ਪੀਲਾਪਣ ਜ਼ਿਆਦਾ ਨਜ਼ਰ ਆਉਂਦਾ ਅਤੇ ਪੱਤੇ ਆ ਜਿਹੜੇ ਪੁਰਾਣੇ ਪੱਤੇ ਖਾਸ ਤੌਰ 'ਤੇ ਕਿਨਾਰਿਆਂ ਤੋਂ ਅਤੇ ਨੋਕਾਂ ਤੋਂ ਮੱਚਦੇ ਆ। ਇਹ ਪੋਟਾਸ਼ੀਅਮ ਤੱਤ ਦੀ ਘਾਟ ਹੁੰਦੀ ਹੈ। ਇਹ ਕਈ ਵਾਰ ਝੋਨੇ ਦੇ ਨਿਸਾਰੇ ਸਮੇਂ ਵੀ ਨਜ਼ਰ ਆਉਂਦੀ ਹੈ। ਪੱਤੇ ਜਿਹੜੇ ਹੈਗੇ ਆ ਕਿਨਾਰਿਆਂ ਤੋਂ ਲਾਲੀ ਦੇ ਵਿੱਚ ਭਾਅ ਮਾਰਦੇ, ਲਾਲ ਪੀਲਾ ਅਤੇ ਨੋਕਾਂ ਜਿਹੜੀਆਂ ਹੈਗੀਆਂ ਮੱਚਦੀਆਂ ਨੇ। ਇਹ ਪੋਟਾਸ਼ੀਅਮ ਤੱਤ ਦੀ ਘਾਟ ਹੁੰਦੀ ਹੈ। ਇਹ ਤੁਸੀਂ ਕੱਦੂ ਕਰਨ ਵੇਲੇ ਨਹੀਂ ਪਾਈ ਤਾਂ ਪੋਟਾਸ਼ ਤੱਤ ਜਿਹੜਾ ਹੈਗਾ 25-30 ਦਿਨ ਤੱਕ ਵੱਧ ਤੋਂ ਵੱਧ ਪਾ ਦਿਓ। ਬਹੁਤੀ ਲੇਟ ਪੋਟਾਸ਼ ਖਾਦ ਪਾਓਗੇ ਤਾਂ ਉਹਦਾ ਆਪਾਂ ਨੂੰ ਝੋਨੇ ਦੀ ਫਸਲ ਦੇ ਝਾੜ ਦੇ ਵਿੱਚ ਕੋਈ ਬਹੁਤਾ ਫਾਇਦਾ ਨਹੀਂ ਹੁੰਦਾ। ਠੀਕ ਹੈ, ਇਹਦੇ ਨਾਲ ਨਿਸ਼ਾਨੀਆਂ ਦੂਰ ਹੋ ਜਾਂਦੀਆਂ ਨੇ, ਤਣੇ ਦੇ ਵਿੱਚ, ਬੂਟੇ ਦੇ ਵਿੱਚ ਪੋਟਾਸ਼ ਤੱਤ ਦੀ ਜਿਹੜੀ ਮਾਤਰਾ ਵੱਧ ਜਾਂਦੀ ਹੈ, ਪਰ ਆਪਣਾ ਝਾੜ ਆ ਜਿਹੜਾ ਉਹ ਜੇ ਆਪਾਂ ਸ਼ੁਰੂ ਦੇ ਵਿੱਚ ਪੋਟਾਸ਼ ਤੱਤ ਪਾਇਆ ਹੋਊਗਾ ਤਾਂ ਉਹਦੇ ਨਾਲ ਜਿਹੜਾ ਮਹੱਤਵਪੂਰਨ ਰਹੂਗਾ ਅਤੇ ਨਾਲ ਜਿਹੜਾ ਫਸਲ ਨੂੰ ਬਿਮਾਰੀਆਂ ਅਤੇ ਕੀੜੇ ਮਕੌੜੇ ਨਾਲ ਲੜਨ ਦੀ ਸਮਰੱਥਾ ਵੱਧਦੀ ਹੈ, ਜੜ੍ਹਾਂ ਦੀ ਪੂਰੀ ਗਰੋਥ ਹੁੰਦੀ ਹੈ। ਇਹ ਤੋਂ ਬਾਅਦ ਆਉਂਦੀ ਜਿੰਕ ਤੱਤ ਦੀ ਘਾਟ, ਜਿਹੜੀ ਕਿ 50% ਜਾਂ 50% ਤੋਂ ਵੱਧ ਜ਼ਮੀਨਾਂ ਦੇ ਵਿੱਚ ਨਜ਼ਰ ਆਉਂਦੀ ਹੈ। ਲਗਾਤਾਰ ਖੇਤ ਦੇ ਵਿੱਚ ਪਾਣੀ ਖੜ੍ਹਾ ਰਹਿਣ ਦੇ ਨਾਲ, ਜਾਂ ਜੇ ਆਪਾਂ ਹਰ ਸਾਲ ਜਿਹੜੀ ਜਿੰਕ ਨਹੀਂ ਪਾਉਂਦੇ ਤਾਂ ਜਿੰਕ ਤੱਤ ਦੀ ਘਾਟ ਨਜ਼ਰ ਆਉਂਦੀ ਹੈ, ਜਾਂ ਆਪਾਂ ਫਾਸਫੋਰਸ ਜੇ ਜ਼ਿਆਦਾ ਡੋਜ਼ ਦੇ ਦਈਏ ਫਿਰ ਵੀ ਜਿੰਕ ਦੀ ਘਾਟ ਆਉਂਦੀ ਹੈ। ਇਹਦੇ ਨਾਲ ਜਿਹੜੇ ਦੌਗੀਆਂ ਦੇ ਵਿੱਚ ਜਿਹੜੇ ਬੂਟਿਆਂ ਦੀ ਗਰੋਥ ਰੁਕਦੀ ਹੈ, ਜੰਗਾਲੇ ਪੱਤੇ ਹੋ ਜਾਂਦੇ ਆ ਕਿਸਾਨ ਵੀਰੋ ਬੂਟਿਆਂ ਦੇ, ਅਤੇ ਕੁਝ ਜਿਹੜੇ ਹੈਗੇ ਆ ਪੱਤੇ ਵਿੱਚੋਂ ਜਿਹੜੇ ਹੈਗੇ ਲੱਕ ਵਿਚਕਾਰੋਂ ਟੁੱਟ ਜਾਂਦੇ ਅਤੇ ਪੱਤੇ ਜਿਹੜੇ ਬੂਟੇ ਦੇ ਨਾਲ ਲਮਕ ਜਾਂਦੇ ਨੇ। ਇਹ ਜਿੰਕ ਤੱਤ ਦੀ ਘਾਟ ਹੁੰਦੀ ਹੈ। ਸੋ ਪਾਣੀ ਆ ਥੋੜ੍ਹਾ ਜਿਹਾ ਆਪਾਂ 15-20 ਦਿਨਾਂ ਬਾਅਦ ਪਾਣੀ ਆ ਜਿਹੜੇ ਮੁੱਢਾਂ ਨੂੰ ਹਵਾ ਲਵਾਉਣੀ ਆ, ਉਹਦੇ ਨਾਲ ਵੀ ਜਿੰਕ ਅਪਟੇਕ ਬੂਟੇ ਕਰਦੇ ਆ। ਜੇ ਘਾਟ ਨਜ਼ਰ ਆਉਂਦੀ ਹੈ ਤਾਂ ਦੌਗੀਆਂ ਦੇ ਵਿੱਚ ਤਾਂ ਤੁਸੀਂ 10 ਕਿੱਲੋ 21% ਜਿੰਕ ਇੰਨੀ ਹੀ ਮਿੱਟੀ 'ਚ ਰੇਤਾ 'ਚ ਰਲਾ ਕੇ ਅਤੇ ਉੱਥੇ ਉੱਥੇ ਤੁਸੀਂ ਛੱਟਾ ਦੇ ਦਿਓ ਅਤੇ ਜਿੰਕ ਤੱਤ ਦੀ ਘਾਟ ਪੂਰੀ ਹੋ ਜਾਊਗੀ। ਜੇ ਬੂਟੇ ਦੇ ਨਵੇਂ ਨਿਕਲ ਰਹੇ ਪੱਤੇ ਪੀਲੇ ਹੁੰਦੇ ਆ, ਸਾਰੇ ਪੱਤੇ ਪੀਲੇ ਹੋ ਜਾਂਦੇ ਆ ਅਤੇ ਉਦੋਂ ਬਾਅਦ ਚਿੱਟੇ ਰੰਗ ਦੇ ਹੋ ਜਾਂਦੇ ਆ ਅਤੇ ਬੂਟੇ ਆ ਜਿਹੜੇ ਉਹ ਸੁੱਕਣੇ ਸ਼ੁਰੂ ਹੋ ਜਾਂਦੇ, ਤਾਂ ਲੋਹਾ ਤੱਤ ਦੀ ਘਾਟ ਹੈ। ਇਹ ਖਾਸ ਤੌਰ 'ਤੇ ਸਿੱਧੀ ਬਿਜਾਈ ਵਾਲੇ ਝੋਨੇ 'ਚ ਜਾਂ ਜਿਹੜੀਆਂ ਰੇਤਲੀਆਂ ਜ਼ਮੀਨਾਂ ਉੱਥੇ ਨਜ਼ਰ ਆਉਂਦੀ ਆ। ਸੋ ਤੁਹਾਨੂੰ ਜਿਹੜੀ ਫੈਰ ਸਲਫੇਟ ਹੈ, ਲੋਹਾ ਤੱਤ ਫੈਰ ਸਲਫੇਟ 19%, ਉਹਦੀ ਆਪਾਂ ਨੂੰ 1 ਕਿੱਲੋ ਪ੍ਰਤੀ ਏਕੜ ਦੇ ਹਿਸਾਬ ਨਾਲ ਜਿਹੜੀ ਜਿੰਕ ਯੂਰੀਆ ਕਲੀ ਦਾ ਪਾਣੀ ਮੈਂ ਲੋਹਾ ਤੱਤ ਬਾਰੇ ਜੇ ਤੁਹਾਨੂੰ ਦੱਸਿਆ ਸੀ ਉਹ ਸਪਰੇਅ ਆਪਾਂ ਕਰ ਸਕਦੇ ਹਾਂ। ਜੇ ਨਵੇਂ ਨਿਕਲ ਰਹੇ ਪੱਤੇ ਹਲਕੀ ਪੀਲੀ ਭਾਅ ਮਾਰਦੇ ਪਰ ਨੋਕਾਂ ਉਹਦੀਆਂ ਹਰੀਆਂ, ਤਾਂ ਫਿਰ ਇਹ ਸਲਫਰ ਦੀ ਘਾਟ ਆ। ਜ਼ਿਆਦਾਤਰ ਸਲਫਰ ਦੀ ਘਾਟ ਆਪਾਂ ਨੂੰ ਝੋਨੇ ਦੀ ਫਸਲ ਦੇ ਵਿੱਚ ਦੇਖਣ ਨੂੰ ਨਹੀਂ ਮਿਲਦੀ, ਕਿਉਂਕਿ ਸਲਫਰ ਆਪਾਂ ਜੇ ਸੁਪਰ ਪਾਉਂਦੇ ਉਹ 'ਚੋਂ ਵੀ ਸਲਫਰ ਮਿਲਦੀ ਹੈ, ਫੈਰ ਸਲਫੇਟ, ਜਿੰਕ ਸਲਫੇਟ ਪਾਉਣੇ, ਹਰ ਇੱਕ ਦੇ ਵਿੱਚ ਜਿਹੜੀ ਹੈਗੀ ਸਲਫਰ ਮੌਜੂਦ ਹੁੰਦੀ ਹੈ। ਕੋਈ ਕਿਸਾਨ ਵੀਰ ਬੈਂਟੋਨਾਈਟ ਸਲਫਰ ਦੀ ਵੀ ਵਰਤੋਂ ਕਰਦੇ ਆ। ਸੋ ਸਲਫਰ ਦੀ ਘਾਟ ਬਹੁਤੀ ਨਜ਼ਰ ਨਹੀਂ ਆਉਂਦੀ। ਜੇ ਪੱਤਿਆਂ ਦੇ ਵਿੱਚ ਕਿਸਾਨ ਵੀਰੋ ਹਰੀਆਂ ਅਤੇ ਪੀਲੀਆਂ ਧਾਰੀਆਂ ਨਜ਼ਰ ਆਉਂਦੀਆਂ ਤੁਹਾਨੂੰ ਤਕਰੀਬਨ ਜਿਹੜੀਆਂ ਵਿਚਕਾਰਲੇ ਪੱਤਿਆਂ ਦੇ ਵਿੱਚ ਜਿਹੜੇ ਜਾਂ ਹੇਠਲੇ ਪੱਤਿਆਂ ਦੇ ਵਿੱਚ, ਤਾਂ ਉਹ ਜਿਹੜੀ ਮੈਗਨੀਸ਼ੀਅਮ ਦੀ ਘਾਟ ਦੀ ਨਿਸ਼ਾਨੀ ਹੁੰਦੀ। ਮੈਗਨੀਸ਼ੀਅਮ ਦੀ ਆਮ ਝੋਨਿਆਂ ਦੇ ਵਿੱਚ ਆਪਣੇ ਨਿਸ਼ਾਨੀਆਂ, ਕਿਉਂਕਿ ਘਾਟ ਜ਼ਿਆਦਾਤਰ ਨਹੀਂ ਆਉਂਦੀ ਆਪਣੇ ਖੇਤਾਂ ਦੇ ਵਿੱਚ, ਪਰ ਫਿਰ ਵੀ ਜੇ ਤੁਹਾਨੂੰ ਨਿਸ਼ਾਨੀਆਂ ਨਜ਼ਰ ਆਉਣ ਤੁਸੀਂ ਸਪਰੇਅ ਕਰ ਸਕਦੇ ਜਾਂ ਜ਼ਮੀਨ ਦੇ ਵਿੱਚ ਮੈਗਨੀਸ਼ੀਅਮ ਸਲਫੇਟ 9.5% ਪਾ ਸਕਦੇ ਹੋ। ਅਤੇ ਇਹ ਤੋਂ ਇਲਾਵਾ ਬੋਰੋਨ ਦੇ ਵਿੱਚ ਕਿਸਾਨ ਵੀਰੋ ਜਿਹੜੀਆਂ ਨੋਕਾਂ ਉੱਪਰੋਂ ਜਿਹੜੀਆਂ ਪੱਤਿਆਂ ਦੀਆਂ ਨੋਕਾਂ ਨੇ ਜਿਹੜੀਆਂ ਕਿਸਾਨ ਵੀਰੋ ਨਵੇਂ ਨਿਕਲ ਰਹੇ ਪੱਤੇ ਖਾਸ ਤੌਰ 'ਤੇ ਉਹ ਮੂਹਰੇ ਮੁੜ ਜਾਂਦੀਆਂ ਨੇ ਅਤੇ ਸੁੱਕ ਜਾਂਦੇ ਆ ਪੱਤੇ।
ਉਹ ਜਿਹੜੀ ਬੋਰੋਨ ਤੱਤ ਦੀ ਘਾਟ ਦੀ ਨਿਸ਼ਾਨੀ ਹੁੰਦੀ, ਬਹੁਤੀ ਆਪਣੇ ਨਜ਼ਰ ਨਹੀਂ ਆਉਂਦੀ। ਕਿਤੇ ਕਿਤੇ ਜਿਹੜੀ ਹੈਗੀ ਹੈ, ਖਾਸ ਤੌਰ 'ਤੇ ਨੀਮ ਪਹਾੜੀ ਇਲਾਕੇ ਜਿੱਥੇ ਕਿ ਜ਼ਿਆਦਾ ਵਰਖਾ ਹੁੰਦੀ ਜਾਂ ਹਲਕੀ ਜ਼ਮੀਨ ਹੁੰਦੀ ਹੈ, ਲੀਚਿੰਗ ਹੋ ਜਾਂਦੀ ਹੈ ਤੱਤਾਂ ਦੀ, ਉੱਥੇ ਜਿਹੜੀ ਇਹ ਘਾਟ ਨਜ਼ਰ ਆਉਂਦੀ ਹੈ। ਇਹ ਆਪਾਂ ਬੋਰੋਨ ਤੱਤ ਖਾਸ ਤੌਰ 'ਤੇ ਜਿਹੜਾ ਹੈਗਾ ਨਸਾਰੇ ਸਮੇਂ ਆਪਾਂ ਸਪਰੇਅ ਕਰ ਸਕਦੇ ਹਾਂ। 20% ਜਿਹੜਾ ਹੈਗਾ ਉਹ 100 ਗ੍ਰਾਮ ਤੱਕ ਮੈਕਸੀਮਮ ਅਤੇ 10% ਲਿਕੁਇਡ ਹੁੰਦਾ ਜਿਹੜਾ ਉਹ 200 ml ਪ੍ਰਤੀ ਏਕੜ ਦੇ ਹਿਸਾਬ ਨਾਲ ਸਪਰੇਅ ਕਰ ਸਕਦੇ ਹਾਂ। 13-0-45 ਦੀ ਜਦੋਂ ਆਪਾਂ ਗੋਭ ਦੇ ਸਮੇਂ ਸਪਰੇਅ ਕਰਨੀ ਹੈ ਤਾਂ ਉਦੋਂ ਆਪਾਂ ਬੋਰਨ ਤੱਤ ਨਾਲ ਵਰਤਣਾ, ਜਿਹਦੇ ਨਾਲ ਫੋਕ ਵੀ ਨਹੀਂ ਪੈਂਦੀ ਅਤੇ ਆਪਣਾ ਝਾੜ ਵੀ ਵੱਧਦਾ ਹੈਗਾ। ਹੋਰ ਕੋਈ ਸਵਾਲ ਹੋਵੇ, ਸੁਝਾਅ ਹੋਵੇ, ਜ਼ਰੂਰ ਦੱਸਣਾ। ਤੁਹਾਡਾ ਬਹੁਤ ਬਹੁਤ ਧੰਨਵਾਦ, ਸ਼ੁਕਰੀਆ, ਮਿਹਰਬਾਨੀ ਕਿਸਾਨ ਦੋਸਤੋ, ਬਹੁਤ ਬਹੁਤ ਸ਼ੁਕਰੀਆ ਜੀ।